ਵਿਧਾਨ ਸਭਾ ਨਾਭਾ ਦੇ ਵਿੱਚ ਭਾਦਸੋਂ ਸਾਡਾ ਬੜਾ ਅਹਿਮ ਸ਼ਹਿਰ ਹੈ ਜੀ, ਔਰ ਇੱਥੋਂ ਦਾ ਜਿਹੜਾ ਸਕੂਲ ਹੈ ਐਮੀਨੈਂਸ ਸਕੂਲ ਦੇ ਤੌਰ 'ਤੇ ਇਹਨੂੰ ਮਾਨਤਾ ਮਿਲੀ ਹੈ ਔਰ ਤਕਰੀਬਨ ਗਿਆਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਕੂਲ ਜਿਹੜਾ ਬਣ ਕੇ ਤਿਆਰ ਹੋਣਾ ਔਰ ਇਹਦੀਆਂ ਕਿਸ਼ਤਾਂ ਦੇ ਵਿੱਚ ਪੈਸਾ ਆ ਰਿਹਾ ਜੀ। ਵੀਹ ਲੱਖ ਰੁਪਇਆ ਆ ਚੁੱਕਿਆ, ਜਿਹਦੇ ਵਿੱਚੋਂ ਸੋਲਾਂ ਲੱਖ ਰੁਪਇਆ ਹੁਣ ਤੱਕ ਇਹ 'ਤੇ ਲੱਗ ਚੁੱਕਿਆ ਜੀ ਔਰ ਦਸ ਲੱਖ ਰੁਪਇਆ ਡੋਨੇਸ਼ਨ ਵੀ ਕੋਈ ਦਾਨੀ ਸੱਜਣਾ ਨੇ ਦਿੱਤੀ ਹੈ, ਜਿਹੜੀ ਇਸ ਚੀਜ਼ ਤੋਂ ਖੁਸ਼ ਹੋ ਕੇ ਕਿ ਬਹੁਤ ਅੱਛਾ ਸਕੂਲ ਬਣ ਰਿਹਾ। ਔਰ ਇਸ ਸਕੂਲ ਦੀ ਜਿਹੜੀ ਕਪੈਸਿਟੀ ਹੈ ਜੀ ਤਕਰੀਬਨ ਪੰਦਰਾਂ ਸੌ ਦੇ ਆਸ-ਪਾਸ ਹੈ। ਇਸ ਵਕਤ ਬਾਰਾਂ ਸੌ ਦੀ ਜਿਹੜੀ ਹੈ ਭਰਤੀ ਹੈਗੀ ਸਕੂਲ ਦੇ ਵਿੱਚ ਔਰ ਲਗਾਤਾਰ ਇਹ ਵੱਧ ਰਹੀ ਹੈ। ਮੈਂ ਸਾਡੇ ਘਈ ਸਾਹਿਬ ਪ੍ਰਿੰਸੀਪਲ ਸਾਹਿਬ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਪੂਰੇ ਸਟਾਫ ਨੂੰ, ਕਿ ਪਿੰਡਾਂ ਦੇ ਵਿੱਚ ਅਵੇਅਰਨੈਸ ਕਰਕੇ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਿਹੜੇ ਆ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋ ਰਹੇ ਆ ਔਰ ਜਿਹਦੇ ਕਰਕੇ ਅਨਬਲੀਵੇਬਲ, ਜਾਣੀ ਕਿ ਸੋਚ ਨਹੀਂ ਸਕਦੇ ਕਿ ਐਡਾ ਵੱਡਾ ਅੰਕੜਾ ਜਿਹੜਾ ਸਰਕਾਰੀ ਸਕੂਲ ਭਾਦਸੋਂ ਐਮੀਨੈਂਸ ਦੇ ਵਿੱਚ ਵੱਧ ਰਿਹਾ ਵਿਦਿਆਰਥੀਆਂ ਦਾ, ਕਿ ਜਿਹੜਾ ਬਾ ਕਮਾਲ ਹੈ ਜੀ। ਸੋ ਇਹ ਇੱਕ ਬਹੁਤ ਹੀ ਪਹਿਲ ਕਦਮੀ ਹੈ ਪੰਜਾਬ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ, ਆਮ ਆਦਮੀ ਪਾਰਟੀ ਦੀ। ਔਰ ਤੁਸੀਂ ਜਿਸ ਸ਼ਰਧਾ ਦੇ ਨਾਲ, ਜਿਸ ਭਾਵਨਾ ਦੇ ਨਾਲ, ਜਿਸ ਉਮੀਦ ਦੇ ਨਾਲ ਤੁਸੀਂ ਬਾਕੀਆਂ ਤੋਂ ਪਿੱਛੇ ਹਟ ਕੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਉਹਦਾ ਨਮੂਨਾ ਜਿਹੜਾ ਜੀ ਉਹ ਤੁਸੀਂ ਇੱਥੇ ਜਿਹੜਾ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖੋਗੇ ਕਿ ਕਿਵੇਂ ਕਿਵੇਂ ਬੱਚੇ ਜਿਹੜੇ ਆ, ਜਿਹੜੇ ਆਮ ਘਰਾਂ ਦੇ ਬੱਚੇ ਆ, ਜਿਨ੍ਹਾਂ ਨੂੰ ਲਿਆਉਣ ਵਾਸਤੇ ਸਰਕਾਰ ਪਿੰਡਾਂ ਦੇ ਵਿੱਚ ਪੰਜ ਬੱਸਾਂ ਲਾਈਆਂ ਹੋਈਆਂ ਨੇ, ਪੰਜ ਹੋਰ ਲਾਉਣ ਜਾ ਰਹੀ ਹੈ, ਉਹ ਬੱਚੇ ਇੱਥੇ ਸਕੂਲ ਦੇ ਵਿੱਚ ਆ ਕੇ ਕਿਸ ਮਾਹੌਲ ਦੇ ਵਿੱਚ, ਕਿਸ ਲੈਵਲ ਦੇ ਜਿਹੜੇ ਨੇ ਕਲਾਸਰੂਮ ਨੇ, ਕਿਸ ਲੈਵਲ ਦਾ ਅੰਦਰ ਸਿਸਟਮ ਬਣਾ ਰਹੀ ਆ ਸਰਕਾਰ, ਕਿਵੇਂ ਉਹਨਾਂ ਦੇ ਵਾਸ਼ਰੂਮ ਜਿਹੜੇ ਆ ਫਾਈਵ ਸਟਾਰ ਹੋਟਲ ਵਰਗੇ ਬਣ ਰਹੇ ਆ, ਕਿੱਦਾਂ ਦੀਆਂ ਲਾਇਬ੍ਰੇਰੀਆਂ ਜਿਹੜੀਆਂ ਨੇ, ਤੁਸੀਂ ਪਹਿਲਾਂ ਮੈਂ ਲਾਇਬ੍ਰੇਰੀ ਦੀ ਵੀਡੀਓ ਪਾਈ ਸੀਗੀ, ਬਾ ਕਮਾਲ ਹੈ ਜੀ। ਸੋ ਇਹ ਸਾਰਾ ਕੰਮ ਜਿਹੜਾ ਜੀ ਭਾਦਸੋਂ ਸ਼ਹਿਰ ਦੇ ਵਿੱਚ ਹੋ ਰਿਹਾ, ਸ਼ਾਇਦ ਇਤਿਹਾਸ ਜਿਹੜਾ ਜੀ ਉਹ ਕ੍ਰੀਏਟ ਹੋ ਰਿਹਾ ਕਿ ਕਦੇ ਵੀ ਕਿਸੇ ਵੀ ਸਰਕਾਰ ਨੇ ਇੰਨਾ ਖੂਬਸੂਰਤ ਕੰਮ ਜਿਹੜਾ ਜੀ ਉਹ ਨਹੀਂ ਕੀਤਾ। ਉਹਦੇ ਵਿੱਚ ਯੋਗਦਾਨ ਸਾਡੇ ਘਈ ਸਾਹਿਬ, ਪੂਰੇ ਸਟਾਫ ਦਾ, ਸਾਡੇ ਭਰਾ ਬੱਬੀ ਜੀ ਬੈਠੇ ਨੇ, ਪੱਤਰਕਾਰ ਵੀ ਨੇ, ਸਾਡੇ ਭਰਾ ਵੀ ਨੇ, ਸਾਰੇ ਨਗਰ ਪੰਚਾਇਤ ਭਾਦਸੋਂ ਦੇ ਸ਼ੈਂਕੀ ਜੀ, ਸਾਡੇ ਜੋਗਾ ਜੀ, ਰੁਪਿੰਦਰ ਜੀ, ਸਾਡੇ ਮੇਰਾ ਵੀਰ ਲੱਕੀ ਭਾਦਸੋਂ, ਸਾਡੇ ਚੇਅਰਮੈਨ ਸਾਹਿਬ ਬੈਠੇ ਨੇ ਦੀਪਾ ਰਾਮਗੜ੍ਹ ਜੀ, ਸਾਰੇ ਵੀਰ ਜਿੰਨੇ ਨੇ, ਸਾਡੀ ਸਾਰੀ ਟੀਮ ਜਿਹੜੀ ਅੱਜ ਵਿਜ਼ਿਟ ਕਰਨ ਵਾਸਤੇ ਆਈ ਹੈ। ਇੰਨਾ ਕੁ ਸਕੂਨ ਮਿਲ ਰਿਹਾ ਜੀ ਮਨ ਨੂੰ ਕਿ ਬਹੁਤ ਹੀ ਕਮਾਲ ਦਾ ਕੰਮ ਹੋ ਰਿਹਾ। ਇਹ ਕਮਾਲ ਦਾ ਕੰਮ ਤਾਂ ਹੋਣਾ ਹੀ ਹੋਣਾ ਸੀ, ਪਰ ਸੋਨੇ ਤੇ ਸੁਹਾਗਾ ਕੀ ਹੋ ਰਿਹਾ ਕਿ ਸਾਨੂੰ ਹੀਰੇ ਮਿਲ ਗਏ ਜੀ, ਘਈ ਸਾਹਿਬ ਵਰਗੇ ਸਾਨੂੰ ਪ੍ਰਿੰਸੀਪਲ ਸਾਹਿਬ ਮਿਲ ਗਏ, ਜਿਹੜੇ ਦਿਨ ਰਾਤ ਮਿਹਨਤ ਕਰਕੇ ਬਹੁਤ ਹੀ ਹਟ ਕੇ, ਜਿਵੇਂ ਜਿੱਥੇ ਆਪਾਂ ਬੈਠੇ ਹਾਂ ਇਹ ਸਟਾਫ ਰੂਮ ਵਾਸਤੇ ਜਗ੍ਹਾ ਬਣਾਈ ਹੈ, ਜਿੱਥੇ ਸਾਰਾ ਸਟਾਫ ਬਹਿ ਕੇ ਆਪਣਾ ਜਦੋਂ ਫ੍ਰੀ ਟਾਈਮ ਹੁੰਦਾ ਇੱਥੇ ਬਹਿ ਕੇ ਗੱਲਬਾਤ ਕਰ ਸਕਦੇ ਆ। ਹਰੇਕ ਦਾ ਲੋਕਰ ਬਾਏ ਨੇਮ ਬਣਾਇਆ ਜੀ। ਇਹ ਬਹੁਤ ਕਮਾਲ ਦੀ ਗੱਲ ਹੈ ਜੀ, ਬਹੁਤ ਹੀ ਖੂਬਸੂਰਤ ਕਨਸੈਪਟ ਜਿਹੜਾ ਹੈਗਾ ਇਹ ਬਣਾਇਆ ਜੀ। ਔਰ ਇੱਥੇ ਸਕੂਲ ਦੇ ਵਿੱਚ ਅੱਜ ਮੇਰਾ ਆਉਣ ਦਾ ਇੱਕ ਇਹ ਵੀ ਕਾਰਨ ਸੀਗਾ ਕਿ ਡੋਰ ਟੂ ਡੋਰ ਜਾ ਕੇ, ਘਰ ਘਰ ਜਾ ਕੇ ਪੇਰੈਂਟਸ ਨੂੰ ਪ੍ਰੇਰਿਤ ਕਰਨਾ ਕਿ ਆਪਣੇ ਬੱਚਿਆਂ ਨੂੰ ਮਹਿੰਗੇ ਸਕੂਲਾਂ ਦੇ ਵਿੱਚ ਵੱਧ ਪੈਸੇ ਦੇ ਕੇ ਪੜ੍ਹਾਉਣ ਦੀ ਬਜਾਏ ਤੁਸੀਂ ਇਹ ਸਰਕਾਰੀ ਐਮੀਨੈਂਸ ਸਕੂਲ ਭਾਦਸੋਂ ਦੇ ਵਿੱਚ ਲਾਓ, ਤੁਹਾਨੂੰ ਆਊਟਪੁੱਟ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਬਿਹਤਰ ਮਿਲੇਗੀ। ਉਹਦੀ ਅਸੀਂ ਅੱਜ ਡਰਾਈਵ ਵੀ ਜਿਹੜੀ ਆ ਸ਼ੁਰੂ ਕਰ ਰਹੇ ਹਾਂ। ਸੋ ਬਹੁਤ ਬਹੁਤ ਮੁਬਾਰਕਬਾਦ ਆ, ਬਹੁਤ ਬਹੁਤ ਧੰਨਵਾਦ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਔਰ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਵੋਟਾਂ ਪਾ ਕੇ ਆਮ ਪਾਰਟੀ ਸਰਕਾਰ ਬਣਾਈ ਹੈ। ਅੱਜ ਉਹਦਾ ਅਸਰ ਜਿਹੜਾ ਜੀ ਇਹ ਦੇਖਣ ਨੂੰ ਮਿਲ ਰਿਹਾ ਕਿ ਇਸ ਸਕੂਲ ਦੇ ਵਿੱਚ ਐਸੇ ਹੀਰੇ ਪੈਦਾ ਹੋ ਰਹੇ ਆ, ਐਸੇ ਬੱਚੇ ਆ ਰਹੇ ਆ, ਇੰਨੇ ਖੂਬਸੂਰਤ ਮਾਹੌਲ ਦੇ ਵਿੱਚ ਬੱਚੇ ਪੜ੍ਹ ਕੇ ਜਦੋਂ ਅੱਗੇ ਵਧਣਗੇ ਤਾਂ ਉਹ ਚੰਗੇ ਸਮਾਜ ਸੇਵੀ, ਚੰਗੇ ਆਫੀਸਰ, ਚੰਗੇ ਸਾਇੰਟਿਸਟ, ਚੰਗੇ ਪੋਲੀਟੀਸ਼ਨ, ਚੰਗੇ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ, ਚੰਗੇ ਗਾਇਕ, ਚੰਗੇ ਰਾਈਟਰ ਜਿਹੜੇ ਆ ਉਹ ਬਣ ਸ ਬਣ ਸਕਣਗੇ। ਔਰ ਇਹਦੇ ਵਿੱਚ ਯੋਗਦਾਨ ਜਿਹੜਾ ਸਾਡੀ ਸਿੱਖਿਆ ਦਾ, ਕਿਉਂਕਿ ਸਾਡਾ ਬੇਸ ਹੈ, ਜੋ ਸਾਡੇ ਅੰਦਰ ਆ ਉਹੀ ਸਾਡੇ ਬਾਹਰ ਹੋਊਗਾ। ਚੰਗੀ ਸਿੱਖਿਆ ਜਿਹੜੀ ਆ ਇੱਕ ਚੰਗੀ ਦੇਸ਼ ਦੀ ਬੁਨਿਆਦ ਹੁੰਦੀ ਹੈ। ਇਹ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦਾ। ਮੈਂ ਵਧਾਈ ਦੇਣੀ ਚਾਹੁੰਦਾ ਸਾਰਿਆਂ ਨੂੰ ਔਰ ਸਕੂਲ ਦੇ ਸਟਾਫ ਨੂੰ ਵੀ। ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਖੂਬਸੂਰਤ ਲੋਕੇਸ਼ਨ ਨੂੰ ਆਪਣੇ ਕੈਮਰੇ 'ਚ ਕੈਦ ਕਰਕੇ ਤੁਹਾਡੇ ਤੱਕ ਪਹੁੰਚਾ ਰਹੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ।
ਤੁਸੀਂ ਕਹਿ ਰਹੇ ਹੋ ਵੀਹ ਕਰੋੜ, ਸ਼ਾਇਦ ਪੰਜਾਬ ਦਾ ਪਹਿਲਾ ਸਕੂਲ ਹੋਏਗਾ ਵੀਹ ਕਰੋੜ ਦੀ ਰਾਸ਼ੀ।
ਗਿਆਰਾਂ ਗਿਆਰਾਂ ਗਿਆਰਾਂ
ਅ, ਅ, ਗ- ਅ, ਜੀ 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 ਗਿਆਰਾਂ ਕਰੋੜ ਹੈ ਜੀ, ਗਿਆਰਾਂ ਕਰੋੜ ਹੈ। ਇਹਦੇ ਵਿੱਚ ਦੋ ਸਕੂਲ ਨੇ ਸਾਡੇ ਕੋਲ ਐਮੀਨੈਂਸ, ਦੋ ਸਕੂਲ ਨੇ। ਇੱਕ ਤਾਂ ਬਾਇਸ ਸਕੂਲ ਨਾਭਾ ਹੈ ਜੀ ਤੇ ਇੱਕ ਭਾਦਸੋਂ ਦਾ ਸਕੂਲ ਹੈ। ਤੇ ਅ, ਜਿਹੜਾ ਬਾਇਸ ਸਕੂਲ ਨਾਭਾ ਹੈ ਜੀ, ਉਹਦੇ ਲਈ ਬਾਨਵੇਂ ਬਾਨਵੇਂ ਲੱਖ ਰੁਪਈਆ ਆ ਚੁੱਕਿਆ ਜੀ ਉਹਨਾਂ ਦੇ ਖਾਤੇ 'ਚ, ਕਿਉਂਕਿ ਉਹ ਵੀ ਬਹੁਤ ਔਰਗ ਬਹੁਤ ਪੁਰਾਣੀ ਬਿਲਡਿੰਗ ਦੇ ਵਿੱਚ ਬਣਿਆ।
ਬਾਨਵੇਂ ਲੱਖ
ਉਹਨੂੰ ਵੀ ਬ- ਜਦੋਂ ਖੂਬਸੂਰਤ ਤਰੀਕੇ ਨਾਲ ਤਿਆਰ ਕਰਾਂਗੇ, ਉਹ ਵੀ ਬਹੁਤ ਬਾਕਮਾਲ ਬਣ ਜਾਣਾ। ਸੋ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਕਿਸੇ ਵੀ ਮੁਲਕ ਚਲੇ ਜਾਓ ਤੁਸੀਂ, ਤੁਸੀਂ ਦੁਨੀਆ ਦੇ ਕਿਸੇ ਮੁਲਕ ਚਲੇ ਜਾਓ, ਜਿਹੜਾ ਸਾਡਾ ਬੇਸ ਹੈ ਜੀ, ਜਿਹੜਾ ਸਾਡਾ ਮੰਦਰ ਹੈ ਵਿੱਦਿਆ ਦਾ, ਉਹ ਸਕੂਲ ਨੇ। ਅਗਰ ਸਕੂਲਾਂ ਦਾ ਇਹ ਲੈਵਲ ਬਣ ਗਿਆ ਤਾਂ ਫਿਰ ਸਮਝ ਲਓ ਕਿ ਸਾਡਾ ਬੇਸ ਬਣ ਗਿਆ ਜੀ। ਫਿਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਉਹ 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 ਕੁਛ ਉਹਨਾਂ ਤੋਂ ਉਮੀਦ ਕਰ ਸਕਦੇ ਹਾਂ ਜਿਹੜੀ ਕਦੇ ਸੋਚੀ ਵੀ ਨਹੀਂ ਸੀਗੀ ਜੀ, ਕਿਉਂਕਿ ਪਲੇਟਫਾਰਮ ਮਿਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਪਲੇਟਫਾਰਮ ਤਿਆਰ ਕਰਨਾ ਐਜੂਕੇਸ਼ਨ 'ਚ, ਇਹ ਸਾਡੀ ਸਰਕਾਰ ਦਾ, ਆਮ ਆਦਮੀ ਪਾਰਟੀ ਸਰਕਾਰ ਦਾ ਸਾਡਾ ਮਕਸਦ ਹੈ ਜੀ।
ਯੋਗਦਾਨ ਕਰਕੇ, ਇਹਨਾਂ ਦੇ ਹੱਲਾਸ਼ੇਰੀ ਕਰਕੇ ਸਾਨੂੰ ਅ, ਲਗਭਗ ਗਿਆਰਾਂ ਕਰੋੜ ਰੁਪਈਆ ਸਿੱਖਿਆ ਮੰਤਰੀ ਜੀ ਅਨਾਉਂਸ ਕਰਕੇ ਗਏ ਸੀਗੇ। ਉਹਦੇ ਵਿੱਚੋਂ ਪਹਿਲੀ ਇੰਸਟਾਲਮੈਂਟ ਜਿਹੜੀ ਹੈ ਉਹ ਵੀਹ ਲੱਖ ਰੁਪਏ ਸਕੂਲ ਨੂੰ ਮਿਲ ਚੁੱਕੀ ਹੈ, ਜਿਹਦੇ ਨਾਲ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਸਕੂਲ ਦੇ ਵਿੱਚ। ਐਂਡ ਬਹੁਤ ਜਲਦੀ ਦੋ ਚਾਰ ਦਿਨਾਂ ਵਿੱਚ ਅਸੀਂ ਇਹਦੀ ਰਿਪੇਅਰ ਦਾ ਕੰਮ ਵੀ ਸਟਾਰਟ ਕਰ ਦਾਂਗੇ। ਇਸ ਦੇ ਨਾਲ ਹੀ ਐਨਰੋਲਮੈਂਟ ਡਰਾਈਵ ਜਿਹੜੀ ਐਮਐਲਏ ਸਾਹਿਬ ਖੁਦ ਅੱਜ ਡੋਰ ਟੂ ਡੋਰ ਕੈਂਪੇਨ ਕਰਕੇ ਸਟਾਰਟ ਕਰਨ ਜਾ ਰਹੇ ਨੇ। ਬਹੁਤ ਅੱਛਾ ਰਿਸਪੌਂਸ ਸਾਨੂੰ ਸਾਡੇ ਸ਼ਹਿਰ ਦਾ ਵੀ ਤੇ ਲਗਭਗ ਛੱਤੀ ਪਿੰਡਾਂ ਦੇ ਵਿੱਚ ਸਾਡੀ ਬੱਸਾਂ ਜਾਂਦੀਆਂ ਨੇ, ਉੱਥੋਂ ਵੀ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਸਕੂਲ ਤੋਂ ਹਟ ਕੇ ਸਕੂਲ ਆਫ ਐਮੀਨੈਂਸ ਭਾਦਸੋਂ ਵਿੱਚ ਦਾਖਲਾ ਲੈਣਾ ਚਾਹੁੰਦੇ ਨੇ ਜੀ।
ਤੇ ਕੀ ਕੁਛ ਖਾਸ ਆ ਵੀ ਜਿਹੜੇ ਹੈਗੇ ਆ ਹਟ ਕੇ ਆ ਰਹੇ ਨੇ ਪ੍ਰਾਈਵੇਟ?
ਦੇਖੋ ਜੀ, ਇਨ- ਸਭ ਤੋਂ ਪਹਿਲਾਂ ਤਾਂ ਇਨਫਰਾਸਟ੍ਰਕਚਰ ਹੈ। ਇਨਫਰਾਸਟ੍ਰਕਚਰ ਤੋਂ ਅਸੀਂ ਪੰਜਾਬ ਸਰਕਾਰ ਦੀ ਮਦਦ ਨਾਲ, ਐਮਐਲਏ ਸਾਹਿਬ ਦੇ ਯੋਗਦਾਨ ਨਾਲ ਇਨਫਰਾਸਟ੍ਰਕਚਰ ਅਸੀਂ ਪ੍ਰੋਪਰ ਪੂਰਾ ਕਰਨ ਜਾ ਰਹੇ ਹਾਂ। ਸੈਕਿੰਡ ਤਾਂ ਪੜ੍ਹਾਈ ਹੈ ਜੀ ਬੱਚਿਆਂ ਦੀ, ਸਭ ਤੋਂ ਵੱਧ ਇੰਪੋਰਟੈਂਟ ਤਾਂ ਪੜ੍ਹਾਈ ਹੈ। ਸਾਡੇ ਕੋਲੇ ਸਾਰਾ ਸਟਾਫ ਪੂਰਾ ਹੈ, ਇੱਥੇ ਕੋਈ ਵੈਕੈਂਸੀ ਨਹੀਂ, ਕੋਈ ਪੋਸਟ ਖਾਲੀ ਨਹੀਂ, ਸਾਰੇ ਲੈਕਚਰਰਸ ਨੇ। ਏਰੀਆ ਦਾ ਐਡਾ ਵੱਡਾ ਸਕੂਲ ਹੈ ਤੇ ਇੱਥੇ ਦੇ ਬੱਚੇ ਜਿਹੜੇ ਨੇ ਉਹ ਅ, ਪੜ੍ਹਾਈ ਵੀ ਸਾਡੀ ਗਾਰੰਟੀ ਵੀ hundred percent better than any private school we will provide the education.
ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸਮਾਰਟ ਕਲਾਸਿਸ ਨੇ, ਹੋਰ ਕੀ ਕੁਝ ਡਿਵੈਲਪਮੈਂਟ ਹੈ ਇਹਦੇ ਵਿੱਚ ਸਕੂਲ?
ਸਰ, ਸਮਾਰਟ ਕਲਾਸਿਸ ਦੇ ਵਿੱਚ ਨੱਬੇ ਪਚਾਨਵੇਂ ਹਜ਼ਾਰ ਦੀ ਕਾਸਟ ਦੇ ਨਾਲ touch screen T F T panel ਲੱਗੇ ਹੋਏ ਨੇ, ਜਿਹੜੇ ਕਿ ਅੱਜ ਕੱਲ੍ਹ ਮਾਡਰਨ ਐਜੂਕੇਸ਼ਨ ਵਿੱਚ ਬਹੁਤ ਇੰਪੋਰਟੈਂਟ ਨੇ। ਪਹਿਲਾਂ ਵਾਲਾ ਜ਼ਮਾਨਾ ਚਲਾ ਗਿਆ ਜੀ, ਜਿਹਦੇ ਵਿੱਚ ਅਸੀਂ ਬਲੈਕ ਬੋਰਡ ਦੇ ਉੱਪਰ ਬੱਚੇ ਨੂੰ ਪੜ੍ਹਾਉਂਦੇ ਸੀ। ਅੱਜ ਕੱਲ੍ਹ ਬੱਚੇ ਨੂੰ ਥ੍ਰੀ ਡੀ ਦੇ ਵਿੱਚ ਪੜ੍ਹਾਇਆ ਜਾਂਦਾ, ਤਾਂ ਉਹਦਾ ਉਹਦਾ ਬੱਚੇ ਦੀ ਸਾਈਕੋਲੋਜੀ ਉੱਪਰ, ਉਹਦੀ ਮੈਂਟਲ ਹੈਲਥ ਉੱਪਰ ਲੰਬੇ ਸਮੇਂ ਤੱਕ ਉਹਦਾ ਅਸਰ ਰਹਿੰਦਾ ਜੀ।
ਇਹ ਵਾਸ਼ਰੂਮ ਬਣਾਏ ਨੇ, ਉਹ ਵੀ ਅਲੱਗ ਨੇ, ਉਹ ਕਿੰਨਾ?
ਮੈਂ ਸਰ ਜੋ ਛੇ ਮਹੀਨੇ ਪਹਿਲਾਂ ਜੁਆਇਨ ਕੀਤਾ ਸੀ, ਤਾਂ ਅਸੀਂ ਇੱਕ ਸਰਵੇ ਕਰਵਾਇਆ ਸੀਗਾ ਟੀਚਰਸ ਦੇ ਅਤੇ ਬੱਚਿਆਂ ਤੋਂ ਵੀ ਤੁਹਾਨੂੰ ਸਭ ਤੋਂ ਵੱਡੀ ਸਮੱਸਿਆ ਸਕੂਲ ਵਿੱਚ ਕੀ ਆ ਰਹੀ ਹੈ। ਤਾਂ ਨੱਬੇ ਪਰਸੈਂਟ ਬੱਚਿਆਂ ਨੇ ਟੀਚਰਸ ਦਾ ਇੱਕੋ ਜਵਾਬ ਸੀ ਵੀ ਵਾਸ਼ਰੂਮ ਬਹੁਤ ਗੰਦੇ ਨੇ। ਤਾਂ ਪ੍ਰਾਇੋਰਟੀ ਦੇ ਉੱਪਰ ਅਸੀਂ ਉਹ ਵਾਸ਼ਰੂਮ ਜਿਹੜੇ ਨੇ ਰਿਪੇਅਰ ਕਰਵਾਏ ਨੇ। ਲਗਭਗ ਛੇ ਵਾਸ਼ਰੂਮ ਜਿਹੜੇ ਨੇ, ਜੋ ਇੱਕ ਐਮੀਨੈਂਸ ਸਕੂਲ ਦੇ ਸਟੈਂਡਰਡ ਦੇ ਅਕੋਰਡਿੰਗ ਹੋਣੇ ਚਾਹੀਦੇ ਨੇ, ਉੱਦਾਂ ਦੇ ਵਾਸ਼ਰੂਮ ਤਿਆਰ ਕਰਵਾਏ ਨੇ ਜੀ।